ਹਾਂ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਨੂੰ ਚਾਲੂ ਕਰਨ ਲਈ। ਯਾਦ ਹੋਊਗਾ ਤੁਹਾਨੂੰ ਸਾਰਿਆਂ ਨੂੰ ਕਿ ਦੋ ਹਜ਼ਾਰ ਅਠਾਰਾਂ ਚ ਇਹਦੀ ਜਿਹੜੀ ਅਪਰੂਵਲ ਆ, ਉਹ ਮੈਂ ਹੀ ਲੈ ਕੇ ਆਇਆ ਸੀ ਦਿੱਲੀ ਤੋਂ ਔਰ ਪੰਜਾਬ ਗਵਰਨਮੈਂਟ ਤੋਂ, ਔਰ ਸਾਰਾ ਕੁਝ ਇਹਦਾ ਕੰਮ ਹੋ ਗਿਆ, ਕਰੀਬ ਕਰੀਬ ਬਿਲਡਿੰਗ ਪੂਰੀ ਹੋ ਗਈ ਆ, ਲੇਕਿਨ ਅਜੇ ਜਹਾਜ਼ ਉੱਥੇ ਲੈਂਡ ਕਰਨਾ ਸ਼ੁਰੂ ਨਹੀਂ ਹੋਇਆ। ਔਰ ਮੈਂ ਅੱਜ ਸਾਰੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ, ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਇਹ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮੈਨੂੰ ਅੱਜ ਸਿਵਲ ਐਵੀਏਸ਼ਨ ਮਿਨਿਸਟਰ ਨਾਇਡੂ ਸਾਹਿਬ ਨੇ ਇਹ ਕਿਹਾ ਕਿ ਅਗਲੇ ਤਿੰਨ ਮਹੀਨੇ 'ਚ ਅਸੀਂ ਇਸ ਏਅਰਪੋਰਟ ਨੂੰ ਚਾਲੂ ਕਰ ਦਿਆਂਗੇ ਔਰ ਪਹਿਲੀ ਫਲਾਈਟ ਅਸੀਂ ਲੈ ਕੇ ਚਲੇ ਜਾਵਾਂਗੇ। ਇਹ ਖੁਸ਼ਖਬਰੀ ਤੁਹਾਨੂੰ ਸਾਰਿਆਂ ਨੂੰ ਦੇਣ ਦਾ ਮੇਰਾ ਫਰਜ਼ ਸੀ। ਧੰਨਵਾਦ। ਅੱਜ ਮੈਂ ਜਿਹੜੇ ਜਹਾਜ਼ਰਾਨੀ ਮੰਤਰੀ ਨੇ, ਸਿਵਲ ਐਵੀਏਸ਼ਨ ਮਿਨਿਸਟਰ ਸ਼੍ਰੀ ਰਾਮ ਮੋਹਨ ਨਾਇਡੂ ਜੀ, ਉਹਨਾਂ ਨੂੰ ਮਿਲਿਆ ਸੀ ਔਰ ਅੱਜ ਚਿੱਠੀ ਦੇ ਕੇ ਆਇਆ ਉਹਨਾਂ ਨੂੰ। ਵੈਸੇ ਮੈਂ ਉਹਨਾਂ ਨੂੰ ਇਹ ਚੌਥੀ ਵਾਰ ਮਿਲਿਆ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਨੂੰ ਚਾਲੂ ਕਰਨ ਲਈ। ਯਾਦ ਹੋਊਗਾ ਤੁਹਾਨੂੰ ਸਾਰਿਆਂ ਨੂੰ ਕਿ ਦੋ ਹਜ਼ਾਰ ਅਠਾਰਾਂ ਚ ਇਹਦੀ ਜਿਹੜੀ ਅਪਰੂਵਲ ਆ, ਉਹ ਮੈਂ ਹੀ ਲੈ ਕੇ ਆਇਆ ਸੀ ਦਿੱਲੀ ਤੋਂ ਔਰ ਪੰਜਾਬ ਗਵਰਨਮੈਂਟ ਤੋਂ, ਔਰ ਸਾਰਾ ਕੁਝ ਇਹਦਾ ਕੰਮ ਹੋ ਗਿਆ, ਕਰੀਬ ਕਰੀਬ ਬਿਲਡਿੰਗ ਪੂਰੀ ਹੋ ਗਈ ਆ, ਲੇਕਿਨ ਅਜੇ ਜਹਾਜ਼ ਉੱਥੇ ਲੈਂਡ ਕਰਨਾ ਸ਼ੁਰੂ ਨਹੀਂ ਹੋਇਆ। ਔਰ ਮੈਂ ਅੱਜ ਸਾਰੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ, ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਇਹ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮੈਨੂੰ ਅੱਜ ਸਿਵਲ ਐਵੀਏਸ਼ਨ ਮਿਨਿਸਟਰ ਨਾਇਡੂ ਸਾਹਿਬ ਨੇ ਇਹ ਕਿਹਾ ਕਿ ਅਗਲੇ ਤਿੰਨ ਮਹੀਨੇ 'ਚ ਅਸੀਂ ਇਸ ਏਅਰਪੋਰਟ ਨੂੰ ਚਾਲੂ ਕਰ ਦਿਆਂਗੇ ਔਰ ਪਹਿਲੀ ਫਲਾਈਟ ਅਸੀਂ ਲੈ ਕੇ ਚਲੇ ਜਾਵਾਂਗੇ। ਇਹ ਖੁਸ਼ਖਬਰੀ ਤੁਹਾਨੂੰ ਸਾਰਿਆਂ ਨੂੰ ਦੇਣ ਦਾ ਮੇਰਾ ਫਰਜ਼ ਸੀ। ਧੰਨਵਾਦ। ਅੱਜ ਮੈਂ ਜਿਹੜੇ ਜਹਾਜ਼ਰਾਨੀ ਮੰਤਰੀ ਨੇ, ਸਿਵਲ ਐਵੀਏਸ਼ਨ ਮਿਨਿਸਟਰ ਸ਼੍ਰੀ ਰਾਮ ਮੋਹਨ ਨਾਇਡੂ ਜੀ, ਉਹਨਾਂ ਨੂੰ ਮਿਲਿਆ ਸੀ ਔਰ ਅੱਜ ਚਿੱਠੀ ਦੇ ਕੇ ਆਇਆ ਉਹਨਾਂ ਨੂੰ। ਵੈਸੇ ਮੈਂ ਉਹਨਾਂ ਨੂੰ ਇਹ ਚੌਥੀ ਵਾਰ ਮਿਲਿਆ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਨੂੰ ਚਾਲੂ ਕਰਨ ਲਈ। ਯਾਦ ਹੋਊਗਾ ਤੁਹਾਨੂੰ ਸਾਰਿਆਂ ਨੂੰ ਕਿ ਦੋ ਹਜ਼ਾਰ ਅਠਾਰਾਂ ਚ ਇਹਦੀ ਜਿਹੜੀ ਅਪਰੂਵਲ ਆ, ਉਹ ਮੈਂ ਹੀ ਲੈ ਕੇ ਆਇਆ ਸੀ ਦਿੱਲੀ ਤੋਂ ਔਰ ਪੰਜਾਬ ਗਵਰਨਮੈਂਟ ਤੋਂ, ਔਰ ਸਾਰਾ ਕੁਝ ਇਹਦਾ ਕੰਮ ਹੋ ਗਿਆ, ਕਰੀਬ ਕਰੀਬ ਬਿਲਡਿੰਗ ਪੂਰੀ ਹੋ ਗਈ ਆ, ਲੇਕਿਨ ਅਜੇ ਜਹਾਜ਼ ਉੱਥੇ ਲੈਂਡ ਕਰਨਾ ਸ਼ੁਰੂ ਨਹੀਂ ਹੋਇਆ। ਔਰ ਮੈਂ ਅੱਜ ਸਾਰੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ, ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਇਹ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮੈਨੂੰ ਅੱਜ ਸਿਵਲ ਐਵੀਏਸ਼ਨ ਮਿਨਿਸਟਰ ਨਾਇਡੂ ਸਾਹਿਬ ਨੇ ਇਹ ਕਿਹਾ ਕਿ ਅਗਲੇ ਤਿੰਨ ਮਹੀਨੇ 'ਚ ਅਸੀਂ ਇਸ ਏਅਰਪੋਰਟ ਨੂੰ ਚਾਲੂ ਕਰ ਦਿਆਂਗੇ ਔਰ ਪਹਿਲੀ ਫਲਾਈਟ ਅਸੀਂ ਲੈ ਕੇ ਚਲੇ ਜਾਵਾਂਗੇ। ਇਹ ਖੁਸ਼ਖਬਰੀ ਤੁਹਾਨੂੰ ਸਾਰਿਆਂ ਨੂੰ ਦੇਣ ਦਾ ਮੇਰਾ ਫਰਜ਼ ਸੀ। ਧੰਨਵਾਦ। ਅੱਜ ਮੈਂ ਜਿਹੜੇ ਜਹਾਜ਼ਰਾਨੀ ਮੰਤਰੀ ਨੇ, ਸਿਵਲ ਏਵੀਏਸ਼ਨ ਮਿਨਿਸਟਰ ਸ਼੍ਰੀ ਰਾਮ ਮੋਹਨ ਨਾਇਡੂ ਜੀ, ਉਹਨਾਂ ਨੂੰ ਮਿਲਿਆ ਸੀ ਔਰ ਅੱਜ ਚਿੱਠੀ ਦੇ ਕੇ ਆਇਆ ਉਹਨਾਂ ਨੂੰ। ਵੈਸੇ ਮੈਂ ਉਹਨਾਂ ਨੂੰ ਇਹ ਚੌਥੀ ਵਾਰ ਮਿਲਿਆ ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਨੂੰ ਚਾਲੂ ਕਰਨ ਲਈ। ਯਾਦ ਹੋਊਗਾ ਤੁਹਾਨੂੰ ਸਾਰਿਆਂ ਨੂੰ ਕਿ ਦੋ ਹਜ਼ਾਰ ਅਠਾਰਾਂ ਚ ਇਹਦੀ ਜਿਹੜੀ ਅਪਰੂਵਲ ਆ, ਉਹ ਮੈਂ ਹੀ ਲੈ ਕੇ ਆਇਆ ਸੀ ਦਿੱਲੀ ਤੋਂ ਔਰ ਪੰਜਾਬ ਗਵਰਨਮੈਂਟ ਤੋਂ, ਔਰ ਸਾਰਾ ਕੁਝ ਇਹਦਾ ਕੰਮ ਹੋ ਗਿਆ, ਕਰੀਬ ਕਰੀਬ ਬਿਲਡਿੰਗ ਪੂਰੀ ਹੋ ਗਈ ਆ, ਲੇਕਿਨ ਅਜੇ ਜਹਾਜ਼ ਉੱਥੇ ਲੈਂਡ ਕਰਨਾ ਸ਼ੁਰੂ ਨਹੀਂ ਹੋਇਆ। ਔਰ ਮੈਂ ਅੱਜ ਸਾਰੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ, ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਇਹ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮੈਨੂੰ ਅੱਜ ਸਿਵਲ ਏਵੀਏਸ਼ਨ ਮਿਨਿਸਟਰ ਨਾਇਡੂ ਸਾਹਿਬ ਨੇ ਇਹ ਕਿਹਾ ਕਿ ਅਗਲੇ ਤਿੰਨ ਮਹੀਨੇ 'ਚ ਅਸੀਂ ਇਸ ਏਅਰਪੋਰਟ ਨੂੰ ਚਾਲੂ ਕਰ ਦਿਆਂਗੇ ਔਰ ਪਹਿਲੀ ਫਲਾਈਟ ਅਸੀਂ ਲੈ ਕੇ ਚਲੇ ਜਾਵਾਂਗੇ। ਇਹ ਖੁਸ਼ਖਬਰੀ ਤੁਹਾਨੂੰ ਸਾਰਿਆਂ ਨੂੰ ਦੇਣ ਦਾ ਮੇਰਾ ਫਰਜ਼ ਸੀ। ਧੰਨਵਾਦ।